ਹਾਂ ਵੀ ਭਗਤੋ, ਕੀ ਸਮੱਸਿਆ ਹੈ?
ਬਾਬਾ ਜੀ, ਇਹ ਹੈ ਜੀ ਡਾਕਟਰ।
ਡਾਕਟਰ?
ਉਹ ਵਾਲਾ ਡਾਕਟਰ ਨਹੀਂ ਜੀ, ਨਾਂ ਦਾ ਹੀ ਡਾਕਟਰ ਹੈ ਜੀ ਇਹ।
ਅੱਛਾ, ਤੂੰ ਕੌਣ ਹੈ?
ਮੈਂ ਜੀ ਇਹਦਾ ਵਿਚੋਲਾ।
ਕੀ ਸਮੱਸਿਆ ਹੈ?
ਸਮੱਸਿਆ ਇਹ ਹੈ ਬਾਬਾ ਜੀ ਕਿ ਅਸੀਂ 18 ਕੁੜੀਆਂ ਵੇਖ ਲਈਆਂ ਤੇ ਵਿਆਹ ਦੇ ਟਾਈਮ ਤੇ 18 ਹੀ ਮੁੱਕਰ ਗਈਆਂ।
ਓਏ ਹੋਏ ਹੋਏ ਹੋਏ, ਚੰਗਾ ਕੀਤਾ ਹੈ ਕਿ ਤੂੰ ਸਿਹਰੇ ਵਾਲੇ ਬਾਬੇ ਕੋਲ ਆ ਗਿਆ। ਬੋਲ ਸਿਹਰੇ ਵਾਲੇ ਬਾਬੇ ਦੀ
ਜੈ। ਬਾਬੇ ਦੀ ਜੈ।
ਜੈ।
ਆ ਸਿਹਰਾ ਤੈਨੂੰ ਬਾਬੇ ਦੇਣ ਲੱਗੇ ਐ।
ਹੈਂ ਹੈਂ।
ਹਾਂ।
ਬਾਬਿਆਂ ਦਾ ਸਿੱਧ ਕੀਤਾ ਸਿਹਰਾ 19ਵੀਂ ਕੁੜੀ ਮੁਕਰਨ ਨਹੀਂ ਦੇਗਾ। ਬੋਲ ਸਿਹਰੇ ਵਾਲੇ ਬਾਬੇ ਦੀ ਜੈ।
ਜੈ।
ਜੈ ਸਿਹਰੇ ਵਾਲੇ ਬਾਬੇ ਦੀ ਜੈ।
ਜੈ। ਲੈ ਵੀ ਡਾਕਟਰਾ, ਤੇਰੇ ਸਿਹਰੇ ਵਾਲੇ ਪੈਸੇ ਵੀ ਬਚ ਗਏ। ਤੂੰ ਕਹਿੰਦਾ ਸੀ ਨਾ ਕਿ ਰਾਹ ਜਾਂਦੇ ਹੋਏ ਸਿਹਰਾ ਲੈਣਾ ਹੈ।
ਰਾਹ ਜਾਂਦੇ ਹੋਏ ਸਿਹਰਾ ਲੈਣਾ ਹੈ? ਮਤਲਬ?
ਬਾਬਾ ਜੀ, ਕੁੜੀ ਵਾਲਿਆਂ ਨਾਲ 2 ਘੰਟੇ ਪਹਿਲਾਂ ਹੀ ਗੱਲ ਹੋਈ ਹੈ।
ਆਓ ਕਹਿੰਦੇ ਤੁਸੀਂ 2 ਘੰਟਿਆਂ ਵਿੱਚ ਆ ਕੇ ਚੁੰਨੀ ਚੜਾ ਕੇ ਲੈ ਜਾਓ ਕੁੜੀ ਨੂੰ।
ਹਾਂ ਹੈ। ਲੈ ਵੀ ਭਗਤੋ, ਚਲੋ।
ਕਿੱਥੇ ਬਾਬਾ ਜੀ?
ਕਿੱਥੇ?
ਤੁਹਾਡਾ ਕੰਮ ਇੱਟ ਵਰਗਾ ਕਰੀਏ, ਚਲੋ।
ਚਲੋ ਜੀ।
ਹੈਂ, ਮੈਂ ਵੀ ਉੱਠਣਾ।
ਹਾਂ ਵੀ ਹਾਂ, ਆ ਜਾ ਆ ਜਾ ਆ ਜਾ।
ਚਲੋ।
ਇੱਥੇ ਖੜ ਜੋ। ਲਓ ਵੀ ਭਗਤੋ।
ਹਾਂ
ਹੈਂ ਹੈਂ ਹੈਂ, ਬਾਬਾ ਜੀ।
ਉਹ ਭਗਤਾ ਘਬਰਾ ਨਾ, ਬਾਬੇ ਤੇਰਾ ਵਿਆਹ ਪੱਕਾ ਕਰਾ ਕੇ ਆਏ। ਤੂੰ ਉੱਥੇ ਬਹਿ ਜਾ ਤੇ ਤਪੱਸਿਆ ਕਰ 4 ਘੰਟਿਆਂ ਲਈ। ਇੱਕੋ ਜਾਪ ਕਰਨਾ ਹੈ, ਜੈ ਸਿਹਰੇ ਵਾਲੇ ਬਾਬੇ ਦੀ।
ਜੈ ਸਿਹਰੇ ਵਾਲੇ ਬਾਬੇ ਦੀ।
ਦੇਖੀ ਫਿਰ ਕੁੜੀ ਵਿਆਹ ਕਰਾ ਕੇ ਹੀ ਜਾਊ। ਅਸੀਂ ਤੇਰਾ ਮੈਰਿਜ ਪੈਲੇਸ ਬੰਨ ਕੇ ਆਏ। ਚੱਲ ਵੀ ਚੱਲ ਚੱਲ, ਉਹ ਚੱਲ ਯਾਰ।
ਹਾਂ ਹਾਂ ਹਾਂ, ਮੈਂ ਵੀ ਬਹਿ ਨਾ।
ਜੈ ਸਿਹਰੇ ਵਾਲੇ ਬਾਬੇ ਦੀ।
ਆ ਚੱਲੀਏ ਭਗਤਾ।
ਜੈ ਸਿਹਰੇ ਵਾਲੇ ਬਾਬੇ ਦੀ।
ਜੈ ਸਿਰੇ ਵਾਲੇ ਬਾਬੇ ਦੀ।
ਜੈ ਜੈ ਸਿਹਰੇ ਵਾਲੇ ਬਾਬੇ ਦੀ।
ਓਏ ਉਹ ਯਾਰ, ਤੂੰ ਐਂ ਦੱਸ, ਉਹ ਤੈਨੂੰ ਵਿਆਹ ਕਰਾਉਣ ਦੇ ਕਿੰਨੇ ਦੇ ਰਿਹਾ?
ਉਹ ਬਾਬਾ ਜੀ ਕਿੱਧਰ ਆ? ਉਹ ਬਾਬਾ ਜੀ 5000 ਰੁਪਇਆ ਤੇ ਨਾਲ ਚਾਂਦੀ ਦੀ ਛਾਪ ਦੇ ਰਿਹਾ ਉਹ।
ਹਾਂ, 5000? ਆ ਲੈ 21,000 ਰੁਪਇਆ ਤੇ ਆ ਸੋਨੇ ਦੀ ਮੁੰਦਰੀ, ਇਹ ਵੀ ਲੈ। ਬਾਬੇ ਹਜੇ ਛੜੇ ਨੇ, ਤੂੰ ਬਾਬਿਆਂ ਦਾ ਵਿਆਹ ਕਰਾ ਦੇ।
ਉਹ ਬਾਬਾ ਜੀ, ਤੁਸੀਂ ਇੱਕ ਛੱਡੋ, ਇੰਨੇ ਪੈਸਿਆਂ 'ਚ ਮੈਂ ਤੁਹਾਡੇ ਚਾਰ ਵਿਆਹ ਕਰਾ ਦੂੰਗਾ।
ਚਾਰ ਵਿਆਹ?
ਜੈ ਬਾਬਾ ਸਿਹਰੇ ਵਾਲਿਆਂ ਦੀ।
ਉਹ ਬਾਬਿਆਂ ਦੀ ਛੱਡ, ਜੈ ਵਿਚੋਲਿਆਂ ਦੀ, ਜੈ ਵਿਚੋਲਿਆਂ ਦੀ।
ਜੈ ਵਿਚੋਲਿਆਂ ਦੀ।
Jai Sehre Wale Babe Di ਜੈ ਸਿਹਰੇ ਵਾਲੇ ਬਾਬੇ ਦੀ। ਓ ਭਾਈ, ਹੋਰ ਕਿੰਨੀ ਦੇਰ ਕਰਨਾ?
ਉਹ ਹਾਲੇ ਤਾਂ ਡੋਲੀ ਵੀ ਨਹੀਂ ਤੁਰੀ ਹੋਣੀ।
ਹਾਂ।
ਉਹ ਨਹੀਂ ਨਹੀਂ, ਘੰਟਾ ਕੇ ਹੋਰ ਕਰਨਾ ਹੈ।
Jai Sehre Wale Babe Di ਜੈ ਸਿਹਰੇ ਵਾਲੇ ਬਾਬੇ ਦੀ, ਜੈ ਸਿਹਰੇ ਵਾਲੇ ਬਾਬੇ ਦੀ।
ਬਾਬੇ ਦੀ।